ਦੋਸ਼ੀ ਦਾਖਲ ਹੀ ਇੱਥੇ ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਤੇ ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।
ਦੋਸ਼ੀ ਦਾਖਲ ਹੀ ਇੱਥੇ ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਤੇ ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।
ਦੋਸ਼ੀ ਦਾਖਲ ਹੀ ਇੱਥੇ ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਤੇ ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।